ਬਿਮਾਰੀਆਂ ਦਾ ਸ਼ਿਕਾਰ ਹੋਇਆ ਹੜ੍ਹਾਂ 'ਚ ਸੇਵਾ ਕਰਦਾ Deep Matharu ਦਾ ਪੂਰਾ ਪਰਿਵਾਰ, ਲਗਾਤਾਰ ਫੈਲ ਰਹੀ ਹੈ ਇਨਫੈਕਸ਼ਨ। ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖਣ ਲਈ ਸੋਹਣੇ ਸੋਹਣੇ ਤੇ ਖਿਡੌਣਿਆਂ ਵਰਗੇ ਡੌਗਸ ਲੱਭ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ, ਅਸੀਂ ਤੁਹਾਨੂੰ ਦੇਵਾਂਗੇ ਟਵਾਈ ਪੋਮ ਅਤੇ ਕਲਚਰ ਪੋਮ ਨਸਲ ਦੇ ਪਿਆਰੇ ਤੇ ਭਾਲੂ ਵਰਗੇ ਬੱਚੇ ਬਹੁਤ ਹੀ ਘੱਟ ਰੇਟ ਤੇ। ਦਿੱਤੇ ਗਏ ਨੰਬਰ ਤੇ ਕਾਲ ਕਰੋ ਤੇ ਬੱਚੇ ਖਰੀਦੋ। ਜੀ ਹਾਂ, ਮਸ਼ਹੂਰ ਵਲੌਗਰ ਤੇ ਇਨਫਲੂਐਂਸਰ Deep Matharu ਤੇ ਉਸ ਦੀ ਪਤਨੀ ਸੰਦੀਪ ਅਤੇ ਪੂਰੇ ਹੀ ਪਰਿਵਾਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਪੰਜਾਬ ਹੜ੍ਹਾਂ ਦੀ ਭਿਆਨਕ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਹੜ੍ਹਾਂ ਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਹਨ ਤੇ ਜਿੱਥੇ ਐਨ ਜੀ ਓ, ਪੰਜਾਬੀ ਕਲਾਕਾਰ, ਬਾਲੀਵੁੱਡ ਐਕਟਰ ਹੜ੍ਹਾਂ ਦੀ ਮਾਰ ਲਈ ਅੱਗੇ ਆ ਰਹੇ ਹਨ, ਉੱਥੇ ਹੀ ਵਲੌਗਰ Deep Matharu ਹੁਣੇ ਵੀ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੀਣ ਵਾਲੇ ਪਾਣੀ ਤੋਂ ਲੈ ਕੇ ਰਾਸ਼ਨ ਤੱਕ ਹਰ ਵਰਤਣ ਵਾਲੀ ਚੀਜ਼ ਉਹਨਾਂ ਦੇ ਵੱਲੋਂ ਪੀੜਤ ਪਰਿਵਾਰਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਤਾਂ ਸੇਵਾ ਕਰਦੇ ਕਰਦੇ ਉਹਨਾਂ ਦੇ ਪੂਰੇ ਪਰਿਵਾਰ ਨਾਲ ਇੱਕ ਅਜਿਹਾ ਭਾਣਾ ਵਾਪਰ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਲਗਾਤਾਰ ਕਮੈਂਟ ਕੀਤੇ ਜਾ ਰਹੇ ਹਨ, ਤੁਸੀਂ ਦੇਖ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਜਨਾਲਾ ਗੁਰਦਾਸਪੁਰ ਵਾਲੀ ਸਾਈਡ Deep Matharu ਹੋਣਾ ਦੇ ਵੱਲੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ, ਪਰ ਸੇਵਾ ਦੌਰਾਨ ਲਗਾਤਾਰ ਪਾਣੀ ਦੇ ਵਿੱਚ ਰਹਿਣ ਕਾਰਨ ਪੂਰਾ ਹੀ ਪਰਿਵਾਰ ਬਿਮਾਰੀਆਂ ਨਾਲ ਜੂਝ ਰਿਹਾ ਹੈ। ਕਿਸੇ ਨੂੰ ਬੁਖਾਰ ਹੋ ਰਿਹਾ ਹੈ ਤੇ ਕਿਸੇ ਨੂੰ ਗਲਾ, ਖੰਘ, ਜ਼ੁਕਾਮ ਹੋ ਰਿਹਾ ਹੈ, ਜਿਸ ਤੋਂ ਬਾਅਦ ਪੂਰਾ ਹੀ ਪਰਿਵਾਰ ਇਸ ਸਮੇਂ ਮੰਜੇ ਤੇ ਪੈ ਚੁੱਕਿਆ ਹੈ। ਜਿਸ ਤੋਂ ਬਾਅਦ Deep Matharu ਨੇ ਲਾਈਵ ਆ ਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਪਰ ਸੇਵਾ ਕਰਦੇ ਸਮੇਂ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਪਾਣੀ ਦੇ ਵਿੱਚ ਇੰਨੀ ਗੰਦੀ ਇਨਫੈਕਸ਼ਨ ਲੋਕਾਂ ਨੂੰ ਹੋ ਰਹੀ ਹੈ ਜੋ ਜਾਨਲੇਵਾ ਬਿਮਾਰੀਆਂ ਦਾ ਕਾਰਨ ਬਣ ਰਹੀ ਹੈ। ਤੇ ਉਸਨੇ ਇਹ ਵੀ ਕਿਹਾ ਕਿ ਜਦੋਂ ਤੁਸੀਂ ਸੇਵਾ ਕਰਨ ਜਾਓ ਤਾਂ ਮੂੰਹ ਤੇ ਮਾਸਕ ਲੈ ਕੇ ਅਤੇ ਸੈਨੀਟਰ ਸੈਨੀਟਾਈਜ਼ਰ ਜ਼ਰੂਰ ਨਾਲ ਲੈ ਕੇ ਜਾਓ ਤਾਂ ਜੋ ਇਨਫੈਕਸ਼ਨ ਤੋਂ ਬਚਿਆ ਜਾ ਸਕੇ। ਉਸਨੇ ਦੱਸਿਆ ਕਿ ਹਰਗੁਣ, ਸੰਦੀਪ ਅਤੇ ਮਾਤਾ ਪਿਤਾ ਸਾਰੇ ਇਸ ਸਮੇਂ ਬਿਮਾਰ ਹਨ, ਸਭ ਨੂੰ ਸਮੱਸਿਆ ਹੋ ਰਹੀ ਹੈ। ਇਸ ਕਰਕੇ ਉਸ ਦਾ ਕਹਿਣਾ ਹੈ ਕਿ ਸੇਵਾ ਕਰਦੇ ਸਮੇਂ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖੋ ਅਤੇ ਸਾਡੇ ਵੱਲੋਂ ਵੀ ਸਭ ਨੂੰ ਬੇਨਤੀ ਅਤੇ ਅਪੀਲ ਹੈ ਕਿ ਹੜ੍ਹ ਪੀੜਤਾਂ ਦੀ ਸੇਵਾ ਵੱਧ ਚੜ੍ਹ ਕੇ ਕਰੋ, ਕਿਉਂਕਿ ਪੰਜਾਬ ਨੂੰ ਇਸ ਸਮੇਂ ਆਪਣੀ ਲੋੜ ਹੈ, ਪਰ ਸੇਵਾ ਦੇ ਦੌਰਾਨ ਆਪਣਾ ਜ਼ਰੂਰ ਧਿਆਨ ਰੱਖੋ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ, ਕਿਉਂਕਿ ਜੇਕਰ ਆਪਾਂ ਖੁਦ ਹੀ ਬਿਮਾਰ ਹੋ ਜਾਵਾਂਗੇ ਤਾਂ ਦੂਸਰਿਆਂ ਦੀ ਮਦਦ ਕਿਵੇਂ ਕਰਾਂਗੇ। ਤੇ ਬਾਕੀ ਤੁਸੀਂ ਆਪਣਾ ਸੁਝਾਅ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।